ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਫਰੀਦਕੋਟ ਦੇ ਨੇੜਲੇ ਪਿੰਡ ਪੱਕਾ ਵਿਖੇ ਬਣੇ ਗੁਰਦੁਆਰਾ ਸਾਹਿਬ ਵਿੱਚ ਭਾਈ ਮਨਪ੍ਰੀਤ ਸਿੰਘ ਖਾਲਸਾ ਵਿਦਿਆਰਥੀ ਦਮਦਮੀ ਟਕਸਾਲ ਨੇ ਬੱਚਿਆਂ ਨੂੰ ਗੁਰਬਾਣੀ ਨਾਲ ਅਤੇ ਸਾਡੇ ਸਿੱਖ ਇਤਿਹਾਸ ਨਾਲ ਜੁੜੇ ਰੱਖਣ ਲਈ ਬੱਚਿਆਂ ਦੀਆਂ ਕਲਾਸਾਂ ਲਗਾਈਆਂ ਅਤੇ ਬੱਚਿਆਂ ਨੂੰ ਇਨਾਮ ਦੇ ਕੇ ਉਤਸ਼ਾਹਿਤ ਵੀ ਕੀਤਾ। ਦੇਖਦੇ ਹਾਂ ਪੂਰੀ ਖਬਰ।
ਸਾਰੇ ਬੱਚਿਆਂ ਨੇ ਜਿਹੜੇ ਪੇਪਰ ਦਿੱਤੇ ਆ, ਤੁਸੀਂ ਬਹੁਤ ਹਿੰਮਤ ਕੀਤੀ ਹੈ ਸਾਰਿਆਂ ਨੇ। 10 ਗੁਰੂਆਂ ਦੇ ਨਾਮ, ਮੂਲ ਮੰਤਰ, ਇਤਿਹਾਸ ਦੇ ਵਿੱਚੋਂ ਗੁਰੂ ਸਾਹਿਬਾਂ ਦੇ ਜਿਹੜੇ ਸਵਾਲ ਤੁਹਾਨੂੰ ਪਾਏ ਗਏ, ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ, ਸੋਚ ਨਾਲ ਤੁਸੀਂ ਆਪਣੇ ਜਿਹੜੇ ਸਵਾਲਾਂ ਦੇ ਜਵਾਬ ਦਿੱਤੇ ਆ। ਤਾਂ ਪਹਿਲੇ ਨੰਬਰ ਤੇ ਬੱਚਾ ਆਇਆ 110 ਨੰਬਰਾਂ ਦੇ ਵਿੱਚੋਂ 105 ਨੰਬਰ, ਗੁਰਨੂਰ ਕੌਰ। ਗੁਰਨੂਰ ਕੌਰ, ਇੱਥੇ ਆ ਜਾਓ ਬੇਟੇ। ਔਰ ਛੋਟੇ ਬੱਚਿਆਂ ਚੋਂ ਦੂਜੇ ਨੰਬਰ ਤੇ ਰੋਬਨ ਸਿੰਘ, ਕਰਨਦੀਪ ਸਿੰਘ, ਛੋਟੇ ਬੱਚਿਆਂ ਚੋਂ।
ਉੱਪਰ ਹੀ ਖੜਾ ਲੈਂਦੇ।
ਸੋ ਨਿਹਾਲ। ਰਹਿਮਤਪ੍ਰੀਤ ਕੌਰ, ਬੋਲੇ ਸੋ ਨਿਹਾਲ। ਸਿਰ ਸਿਰ ਲੱਗ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਇਹ ਅਸੀਂ ਜਿਹੜਾ ਪ੍ਰੋਗਰਾਮ ਹੈ ਜੀ, 0 ਤੋਂ ਲੈ ਕੇ 10 ਸਾਲ ਦੀ ਉਮਰ ਦੇ ਬੱਚੇ ਔਰ 10 ਤੋਂ 15 ਸਾਲ ਦੀ ਉਮਰ ਦੇ ਬੱਚੇ ਸਾਡੇ ਕੋਲ ਇੱਥੇ ਲਗਭਗ 15 ਕੁ ਦਿਨਾਂ ਤੋਂ ਅਸੀਂ ਕਲਾਸਾਂ ਬੱਚਿਆਂ ਦੀਆਂ ਜਿਹੜੀਆਂ ਲਾ ਰਹੇ ਹਾਂ। 15-16 ਦਿਨ ਹੋ ਗਏ ਜੀ। 15-16 ਦਿਨਾਂ ਦੀਆਂ ਕਲਾਸਾਂ ਤੋਂ ਬਾਅਦ ਅਸੀਂ ਜਿਹੜਾ ਬੱਚਿਆਂ ਦੇ ਇਤਿਹਾਸ ਵਿੱਚੋਂ ਕੁਝ ਸਵਾਲ ਪਾਏ ਸੀ ਰਿਟਨ ਦੇ ਵਿੱਚ, ਲਿਖਤੀ ਤੌਰ ਤੇ ਬੱਚਿਆਂ ਨੇ ਪੇਪਰ ਦਿੱਤਾ ਹੈ, ਜਿਹਦੇ ਵਿੱਚ 10 ਗੁਰੂਆਂ ਦੇ ਨਾਮ ਵੀ ਆ ਗਏ, ਮੂਲ ਮੰਤਰ ਕੀ ਹੈ, ਮੂਲ ਮੰਤਰ ਪੂਰਾ ਲਿਖੋ ਵੀ ਆ ਗਿਆ, ਔਰ ਚਾਰ ਸਾਹਿਬਜ਼ਾਦਿਆਂ ਦੇ ਨਾਮ, ਪੰਜ ਪਿਆਰਿਆਂ ਦੇ ਨਾਮ, ਪੰਜ ਕਕਾਰਾਂ ਦੇ ਨਾਮ, ਔਰ ਹੋਰ ਵੀ ਇਤਿਹਾਸ ਵਿੱਚੋਂ ਜਿਹੜੇ ਚਾਰ ਗੁਰੂ ਸਾਹਿਬਾਨਾਂ ਦੇ ਤੱਕ ਅਸੀਂ ਬੱਚਿਆਂ ਨੂੰ ਸਵਾਲ ਪਾਏ ਆ, ਜਿਨ੍ਹਾਂ ਦੇ ਵਿੱਚ ਅੱਜ ਬੱਚੇ ਜਿਹੜੇ ਪਹਿਲੇ, ਦੂਜੇ, ਤੀਜੇ ਸਥਾਨ ਤੇ ਆਏ ਆ, ਉਹਨਾਂ ਨੂੰ ਅਸੀਂ ਵਿਸ਼ੇਸ਼ ਤੌਰ ਤੇ ਜਿਹੜਾ ਸਨਮਾਨਿਤ ਕੀਤਾ ਤੇ ਆਪ ਇੱਥੇ ਆਏ ਹੋ, ਆਪ ਜੀ ਦੇ ਰੂਬਰੂ ਜਿਹੜਾ ਪ੍ਰੋਗਰਾਮ ਹੋਇਆ।
ਕੀ ਕੀ ਸਨਮਾਨਿਤ ਕੀਤਾ ਗਿਆ ਬੱਚਿਆਂ ਨੂੰ?
ਬੱਚਿਆਂ ਨੂੰ ਜੀ ਇੱਕ ਤਾਂ ਪ੍ਰੇਮ ਭੇਟ ਹੈ ਜਿਹੜੀ, ਕਿਉਂਕਿ ਪਹਿਲਾਂ ਸੋਚਿਆ ਸੀ ਬੱਚਿਆਂ ਨੂੰ ਸਕੂਲ ਬੈਗ ਦੇ ਦਈਏ, ਕਿਉਂਕਿ ਹੁਣ ਕਲਾਸਾਂ ਲੱਗਦੀਆਂ, ਸਾਰਿਆਂ ਬੱਚਿਆਂ ਕੋਲੇ ਹੈਗੇ ਆ। ਸੋ ਅਸੀਂ ਕੁਝ ਕੁ ਮਾਇਆ ਅਤੇ ਨਾਲ ਅਸੀਂ ਬੱਚਿਆਂ ਨੂੰ ਜਿਹੜਾ ਸਨਮਾਨ ਚਿੰਨ੍ਹ ਦੇ ਰਹੇ ਹਾਂ।